ਇਸ ਵੇਲੇ ਅਸੀਂ ਚਹੇੜੂ ਦੇ ਪੁਲ ਦੇ ਉੱਤੇ ਖੜੇ ਹਾਂ, ਜੋ ਕਿ ਫਗਵਾੜਾ ਤੋਂ ਜਲੰਧਰ ਤੇ ਜਲੰਧਰ ਤੋਂ ਫਗਵਾੜਾ ਜਾਣ ਵਾਲਾ ਹਾਈਵੇ ਆ, ਤੇ ਇਸ ਪੁਲ ਦੇ ਥੱਲੇ ਜਿਹੜੀ ਵਹੀਂ ਵਹਿੰਦੀ ਆ, ਤੁਸੀਂ ਉਹਦੀ ਹਾਲਤ ਜਿਹੜੀ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਇਹ ਵਹੀਂ ਜਿਹੜੀ ਓਵਰਫਲੋ ਹੋਣ ਵਾਲੇ ਹਾਲਾਤਾਂ ਦੇ ਵਿੱਚ ਆ ਚੁੱਕੀ ਆ। ਤੇ ਲਗਾਤਾਰ ਜਿਹੜਾ ਮੀਂਹ ਪੈ ਰਿਹਾ, ਮੀਂਹ ਰੁਕਣ ਦਾ ਨਾਮ ਨਹੀਂ ਲੈ ਰਿਹਾ, ਉਸ ਦੀ ਵਜ੍ਹਾ ਨਾਲ ਜੋ ਹਾਲਤ ਆ ਉਹ ਵੇਈ ਦੀ ਤੁਸੀਂ ਵੇਖ ਸਕਦੇ ਹੋ। ਇਹ ਵੇਈ ਪਿੱਛੋਂ ਫਗਵਾੜੇ ਤੋਂ ਚੱਲਦੀ ਆਉਂਦੀ ਆ ਤੇ ਗਾਂਹ ਨਕੋਦਰ ਤੱਕ ਇਹ ਵਹਿੰਦੀ ਆ, ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਹੁੰਦੀ ਹੋਈ ਜਾਂਦੀ ਆ। ਜੇਕਰ ਇਹ ਓਵਰਫਲੋ ਹੁੰਦੀ ਆ ਤਾਂ ਪਿੰਡਾਂ ਤੱਕ, ਜਿਹੜੇ ਕਿ ਜ਼ਿਲ੍ਹਾ ਜਲੰਧਰ ਦੇ ਨਾਲ ਲੱਗਦੇ ਪਿੰਡ ਨੇ, ਨਕੋਦਰ ਨਾਲ ਲੱਗਦੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਵੀ ਜਿਹੜਾ ਡਰ ਆ ਪਾਣੀ ਦੇ ਜਾਣ ਦਾ, ਜਿਹੜਾ ਡਰ ਲੋਕਾਂ ਦੇ ਮਨਾਂ ਦੇ ਵਿੱਚ ਬਣਿਆ ਹੋਇਆ ਆ। ਸੋ ਗੁਜ਼ਾਰਿਸ਼ ਹੈ ਕੁਦਰਤ ਨੂੰ ਕਿ ਕਿਸ ਵੇਲੇ ਉਹ ਆਪਣਾ ਇਹ ਕਹਿਰ ਬੰਦ ਕਰੇ। ਬਹੁਤ ਜ਼ਿਆਦਾ ਬਾਰਿਸ਼ਾਂ ਨੇ, ਮੀਂਹਾਂ ਨੇ ਜਿਹੜਾ ਹੈ ਜਿੱਥੇ ਸਤਲੁਜ, ਬਿਆਸ, ਘੱਗਰ ਤੇ ਰਾਵੀ ਦੇ ਦਰਿਆਵਾਂ ਨੂੰ ਭਰ ਦਿੱਤਾ ਹੈ, ਉੱਥੇ ਹੀ ਹੁਣ ਜਲੰਧਰ ਦੀ ਜਿਹੜੀ ਇਹ ਵੇਈ ਹੈ, ਇਹ ਵੀ ਇਸ ਵੇਲੇ ਪਾਣੀ ਦਾ ਜਿਹੜਾ ਸਤਰ ਹੈ, ਦਾ ਪੱਧਰ ਹੈ, ਤੁਸੀਂ ਦੇਖ ਸਕਦੇ ਕਿੰਨਾ ਉੱਪਰ ਜਾ ਰਿਹਾ ਆ। ਚਹੇੜੂ ਦੀ ਜਿਹੜੀ ਇਹ ਵੇਈ ਹੈ ਜਿਸ ਨੂੰ ਤੁਸੀਂ ਦੇਖ ਰਹੇ ਹੋ, ਸੋਚਣ ਵਾਲੀ ਗੱਲ ਆ, ਇਹ ਵੇਈ ਜਿਹੜੀ ਆ ਅੱਗੇ ਚੱਲ ਕੇ ਇਹ ਹਰੀਕੇ ਹੈਡ ਦੇ ਨਾਲ ਲੱਗਦੀ ਆ, ਹੋਰ ਦਰਿਆਵਾਂ ਦੇ ਵਿੱਚ ਜਾ ਕੇ ਵਹਿੰਦੀ ਆ, ਤੇ ਦਰਿਆਵਾਂ ਦੇ ਵਿੱਚ ਤੇ ਪਹਿਲਾਂ ਹੀ ਪਾਣੀ ਜਿਹੜਾ ਬਹੁਤ ਓਵਰਫਲੋ ਦੇ ਉੱਤੇ ਆ ਤੇ ਬਾਰ-ਬਾਰ ਡੈਮ ਦਰਿਆਵਾਂ ਦਾ ਡੈਮਾਂ ਦਾ ਜਿਹੜਾ ਪਾਣੀ ਛੱਡਿਆ ਜਾ ਰਿਹਾ। ਜੇਕਰ ਇਹ ਵੀ ਓਵਰਫਲੋ ਹੋ ਕੇ ਉਹਨਾਂ ਦਰਿਆਵਾਂ ਦੇ ਵਿੱਚ ਜਾਂਦੀ ਆ ਤਾਂ ਫੇਰ ਕੀ ਹਾਲਤ ਹੋਊਗੀ, ਹੋਰ ਪਿੰਡਾਂ ਦੇ ਵਿੱਚ ਕੀ ਹਾਲਤ ਹੋਊਗੀ, ਅਸੀਂ ਸੋਚ ਸਕਦੇ ਹਾਂ। ਪਹਿਲਾਂ ਹੀ ਜਿਹੜੇ ਪਿੰਡਾਂ ਦੇ ਲੋਕ ਨੇ ਡਰੇ ਹੋਏ ਨੇ, ਸਹਿਮੇ ਹੋਏ ਨੇ, ਔਰ ਇਸ ਦੇ ਇਲਾਕੇ ਦੇ ਨਾਲ ਲੱਗੇ ਹੋਏ ਜਿੰਨੇ ਪਿੰਡ ਨੇ ਉਹਨਾਂ ਦੇ ਵਿੱਚ ਜਿਹੜਾ ਖਤਰਾ ਲੋਕਾਂ ਦੇ ਮਨਾਂ ਦੇ ਵਿੱਚ ਬਣਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਵਹੀ ਜਿਹੜੀ ਆ ਮੀਂਹ ਦੇ ਪਾਣੀ ਦੇ ਨਾਲ ਭਰੀ ਜਾ ਰਹੀ ਆ ਤੇ ਭਰਦੀ ਜਾ ਰਹੀ ਆ, ਤੇ ਅੱਗੇ ਚੱਲ ਕੇ ਜਿੱਥੇ ਵੀ ਇਹ ਵੇਈ ਜਾ ਕੇ ਬਹਿਣੀ ਆ, ਹਰੀਕੇ ਹੈਡ ਦੇ ਨਾਲ ਲੱਗਣੀ ਆ, ਉੱਥੇ ਕੀ ਹਾਲਤ ਹੋਊਗੀ, ਇਹ ਸੋਚਣ ਵਾਲੀ ਗੱਲ ਆ। ਸੋ ਲਗਾਤਾਰ ਜਿਹੜਾ ਡਰ ਬਣਿਆ ਹੋਇਆ, ਪ੍ਰਸ਼ਾਸਨ ਦੇ ਮਨ ਦੇ ਵਿੱਚ ਵੀ ਡਰ ਬਣਿਆ ਹੋਇਆ, ਤੇ ਆਮ ਲੋਕ ਬਹੁਤ ਇਸ ਇਲਾਕੇ ਦੇ ਪਿੰਡਾਂ ਦੇ ਲੋਕ ਜਿਹੜੇ ਸਹਿਮੇ ਹੋਏ ਨੇ, ਤੇ ਡਰ ਵਾਲੀ ਗੱਲ ਹੈ ਵੀ ਕਿਉਂਕਿ ਪਹਿਲਾਂ ਹੀ ਜਿਹੜਾ ਪਾਣੀ ਆ ਉਹ ਪੰਜਾਬ 'ਚ ਸੰਭਾਲਿਆ ਨਹੀਂ ਜਾ ਰਿਹਾ। ਹੜ੍ਹਾਂ ਨੇ ਇਹੋ ਜਿਹੀ ਮਾਰ ਮਾਰੀ ਆ ਕਿ ਕਿਸਾਨ ਜਿਹੜਾ ਬਰਬਾਦ ਹੋਣ ਤੇ ਆਇਆ ਹੋਇਆ ਤੇ ਲੋਕ ਘਰ ਤੋਂ ਬੇਘਰ ਹੋਏ ਨੇ, ਤੇ ਹੋਰ ਵੀ ਜਿਹੜੇ ਪਿੰਡ ਜਿਹੜੇ ਬਚੇ ਹੋਏ ਨੇ ਉਹਨਾਂ ਦੇ ਵਿੱਚ ਵੀ ਇਹ ਹਾਲਤ ਨਾ ਹੋਵੇ, ਇਹੋ ਜਿਹਾ ਜਿਹੜਾ ਡਰ ਆ ਉਹ ਬੜਾ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਵੇਈ ਦੀਆਂ, ਕਿਸ ਤਰੀਕੇ ਦੇ ਨਾਲ ਮੀਂਹ ਦੇ ਪਾਣੀ ਦੇ ਨਾਲ ਜਿਹੜੀ ਇਹ ਚਹੇੜੂ ਦੀ ਜਿਹੜੀ ਵੇਈ ਹੈ ਇਹ ਭਰੀ ਜਾ ਰਹੀ ਆ, ਨੱਕੋ ਨੱਕ ਇਸ ਵੇਲੇ ਇਹ ਭਰਦੀ ਜਾ ਰਹੀ ਹੈ। ਇਸ ਵੇਲੇ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਜਲੰਧਰ ਦੇ ਚਹੇੜੂ ਵਾਲੇ ਪੁਲ ਦੀਆਂ ਤਸਵੀਰਾਂ, ਜਿੱਥੇ ਮੇਰੇ ਪਿੱਛੇ ਚਹੇੜੂ ਦੇ ਪੁਲ ਦੇ ਥੱਲੇ ਵੇਈ ਵਹਿੰਦੀ ਹੈ ਤੇ ਇੱਥੇ ਪੀਰ ਖਵਾਜਾ ਪੀਰ ਦੀ ਜਗ੍ਹਾ ਵੀ ਹੈ, ਤੇ ਇਸ ਵੇਲੇ ਉਹ ਦਸ ਫੁੱਟ ਦੇ ਤਕਰੀਬਨ ਜਿਹੜੀ ਹੈ ਇਹ ਇਸ ਵੇਲੇ ਪਾਣੀ ਦੇ ਨਾਲ ਘਿਰੀ ਹੋਈ ਜਗ੍ਹਾ ਆ। ਚਹੇੜੂ ਵਾਲਾ ਇਹ ਪੁਲ ਆ, ਬੜਾ ਮਸ਼ਹੂਰ ਪੁਲ ਆ ਇਹ, ਜਲੰਧਰ ਫਗਵਾੜਾ ਹਾਈਵੇ ਦੇ ਉੱਤੇ ਲੰਘਣ ਵਾਲਾ ਪੁਲ, ਜਿੱਥੇ ਖਵਾਜਾ ਪੀਰ ਦਾ ਸਥਾਨ ਵੀ ਬਣਿਆ ਹੋਇਆ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦਸ ਫੁੱਟ ਤੱਕ ਜਿਹੜਾ ਪਾਣੀ ਆ ਇਸ ਵੇਈ ਦੇ ਉੱਤੇ ਫੈਲ ਚੁੱਕਿਆ, ਫਲੋ ਹੋਇਆ ਪਿਆ ਆ, ਤੇ ਇਹ ਵੇਈ ਜਿਹੜੀ ਆ ਕਾਫੀ ਹੱਦ ਤੱਕ ਪਾਣੀ ਦੇ ਨਾਲ ਉੱਪਰ ਤੱਕ ਭਰ ਚੁੱਕੀ ਆ। ਸੋ ਪੀਰ ਵਾਲੀ ਜਿਹੜੀ ਜਗ੍ਹਾ ਆ ਉਹ ਵੀ ਜਿਹੜੀ ਆ ਪਾਣੀ ਦੇ ਵਿੱਚ ਲਗਭਗ ਡੁੱਬ ਚੁੱਕੀ ਆ। ਸੋ ਤਸਵੀਰਾਂ ਤੁਸੀਂ ਇਸ ਵੇਲੇ ਵੇਖ ਸਕਦੇ ਹੋ ਜਲੰਧਰ ਦੇ ਚਹੇੜੂ ਪੁਲ ਦੀਆਂ, ਕਿਸ ਤਰੀਕੇ ਦੇ ਨਾਲ ਜਿਹੜਾ ਪਾਣੀ ਆ ਇੱਥੇ ਭਰਿਆ ਹੋਇਆ।
ਕੀ ਹਾਲਤ ਹੈ ਇਸ ਵੇਲੇ। ਲਗਾਤਾਰ ਮੀਂਹ ਦੇ ਪੈਣ ਦੇ ਨਾਲ ਜਿਹੜਾ ਡਰੇਨੇਜ ਸਿਸਟਮ ਆ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ, ਬੁਰੀ ਤਰ੍ਹਾਂ ਡਰੇਨੇਜ ਸਿਸਟਮ ਫੇਲ ਹੋਇਆ ਨਜ਼ਰ ਆ ਰਿਹਾ ਆ। ਤੇ ਹਾਲਤ ਤੁਸੀਂ ਦੇਖ ਸਕਦੇ ਹੋ ਇਸ ਪੁਲ ਦੇ ਥੱਲੇ ਜਿਹੜੀ ਵਹੀ ਵਹਿੰਦੀ ਆ ਵੀ ਉਹ ਜਿਹੜੀ ਆ ਇਸ ਵੇਲੇ ਪੂਰੀ ਤਰ੍ਹਾਂ ਪਾਣੀ ਦੇ ਨਾਲ ਭਰੀ ਹੋਈ ਆ ਤੇ ਪੀਰਾਂ ਵਾਲੀ ਜਿਹੜਾ ਸਥਾਨ ਆ ਉਹ ਵੀ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਡੁੱਬਿਆ ਹੋਇਆ। ਸੋ ਦਸ ਦਸ ਫੁੱਟ ਤੱਕ ਜਿਹੜਾ ਪਾਣੀ ਹੈ ਇੱਥੇ ਇਸ ਵੇਲੇ ਆਇਆ ਹੋਇਆ। ਸੇਵਾ ਕਰਦੇ ਹੋ ਇੱਥੇ?
ਹਾਂਜੀ ਹਾਂਜੀ।
ਕਿੰਨੇ ਸਾਲਾਂ ਤੋਂ ਕਰ ਰਹੇ ਹੋ?
ਵੀਹ ਸਾਲ ਹੋ ਗਏ।
ਵੀਹ ਸਾਲ ਹੋ ਗਏ। ਕਦੇ ਇੰਨਾ ਪਾਣੀ ਆਇਆ ਦੇਖਿਆ ਪਹਿਲਾਂ?
ਹਾਂਜੀ, ਇੱਕ ਵਾਰੀ ਪਹਿਲਾਂ ਵੀ ਆਇਆ ਚੁਰਾਸੀ 'ਚ।
ਚੁਰਾਸੀ ਚ?
ਹਾਂਜੀ ਹਾਂਜੀ।
ਅਠਾਸੀ ਚ ਆਇਆ ਸੀ?
ਅਠਾਸੀ 'ਚ, ਅਠਾਸੀ 'ਚ।
ਹਾਂ, ਅਠਾਸੀ ਦੇ ਹੜ੍ਹਾਂ ਚ ਆਇਆ ਸੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਹੁਣ ਪੱਚੀ ਚ ਆਇਆ।
ਹਾਂ, ਹੁਣ ਪੱਚੀ 'ਚ ਆਇਆ। ਹਾਂਜੀ ਹਾਂਜੀ।
ਤੇ ਇਹ ਕਿੰਨੇ ਦਿਨਾਂ ਤੋਂ ਇਹ ਸਥਾਨ ਜਿਹੜਾ ਡੁੱਬਿਆ ਹੋਇਆ?
ਇਹ ਇੱਕ ਮਹੀਨਾ ਹੀ ਹੋ ਗਿਆ, ਕਦੀ ਚੜ੍ਹ ਜਾਂਦਾ, ਕਦੀ ਉਤਰ ਜਾਂਦਾ।
ਅੱਛਾ, ਇਹ ਇਸ ਵੇਲੇ ਦਸ ਕੁ ਫੁੱਟ ਹੈਗਾ?
ਹਾਂਜੀ। ਹਾਂ, ਦਸ ਬਾਰਾਂ ਫੁੱਟ ਚੜ੍ਹਿਆ ਹੁਣ।
ਹਾਂ, ਤੇ ਫਿਰ ਲੋਕ ਜਿਹੜੇ ਆਉਂਦੇ ਨੇ ਮੱਥਾ ਟੇਕਣ?
ਹਾਂਜੀ ਹਾਂਜੀ। ਨਾ ਨਾ, ਬੰਦ ਸਭ ਕੁਛ ਕੀਤਾ।
ਬੰਦ ਕੀਤਾ ਹੋਇਆ।
ਹਾਂਜੀ ਹਾਂਜੀ।
ਕਿੰਨੇ ਦਿਨਾਂ ਤੋਂ ਬੰਦ ਹੈ ਇਹ?
ਇਹ ਮਹੀਨਾ ਹੀ ਹੋ ਗਿਆ, ਪੰਦਰਾਂ ਵੀਹ ਦਿਨ। ਕਦੀ ਪਹਿਲਾਂ ਵੀ ਆਇਆ, ਚੜ੍ਹੀ ਜਾਂਦਾ, ਉਤਰ ਜਾਂਦਾ।
ਹਾਂ ਹਾਂ
ਫੇਰ ਆਇਆ ਕੱਲ੍ਹ ਦਾ, ਕੱਲ੍ਹ ਸਵੇਰ ਦਾ ਪੂਰਾ ਚੜ੍ਹਿਆ।
ਹਾਂ
ਕੱਲ੍ਹ ਸਵੇਰੇ ਅੱਠ ਵਜੇ ਤੋਂ ਲੈ ਕੇ ਨਾ ਚੜ੍ਹੀ ਜਾਂਦਾ, ਹੁਣ ਚੜ੍ਹੀ ਦਸ ਬਾਰਾਂ ਫੁੱਟ ਚੜ੍ਹ ਗਿਆ।
ਹੂੰ ਹੂੰ ਜਦੋਂ ਉਤਰਦਾ ਕਿੱਥੇ ਕੁ- ਕਿੰਨਾ ਕੁ ਉਤਰ ਜਾਂਦਾ?
ਹਾਂਜੀ ਹਾਂਜੀ। ਉਤਰਨ ਦਾ ਕੋਈ ਪਤਾ ਨਹੀਂ ਕਿੰਨੇ ਦਿਨ ਉਤਰਨਾ ਕਿ ਨਹੀਂ ਉਤਰਨਾ।
ਨਹੀਂ, ਉਤਰਦਾ ਕਿੰਨਾ ਕੁ ਹੈ?
ਉਤਰਦਾ ਨਹੀਂ, ਚੜ੍ਹਦਾ ਹੀ ਆ, ਖੜਾ ਆ, ਖੜਾ ਆ।
ਚੜੀ ਜਾ ਰਿਹਾ ਲਗਾਤਾਰ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅ, ਵੀਹ ਸਾਲ ਤੋਂ ਸੇਵਾ ਕਰ ਰਹੇ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਦੂਸਰੀ ਵਾਰੀ ਇਹ ਜਿਹੜੀ ਹਾਲਤ ਇੱਥੇ ਹੋਈ ਆ। ਅਠਾਸੀ ਦੀ ਤੁਹਾਨੂੰ ਯਾਦ ਹੈ ਸਾਰੀ?
ਨਹੀਂ, ਜਾ ਨਹੀਂ, ਚੇਤਾ ਨਹੀਂ ਹੁਣ ਉਹਦਾ। ਪਾਣੀ ਇਦੋਂ ਇਦੋਂ ਵੀ ਜ਼ਿਆਦਾ ਆਇਆ ਸੀ ਉਦੋਂ, ਬਹੁਤ ਪਾਣੀ ਆਇਆ ਸੀ ਉਦੋਂ।
ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਚਹੇੜੂ ਦੇ ਪੁਲ ਦੇ ਉੱਤੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੋਂ ਲੋਕ ਲੰਘ ਰਹੇ ਨੇ। ਜਲੰਧਰ ਫਗਵਾੜਾ ਹਾਈਵੇ ਆ, ਨੈਸ਼ਨਲ ਹਾਈਵੇ ਰੋਡ ਆ ਤੇ ਇਹਦੇ ਥੱਲੇ ਅ, ਦਰਬਾਰ ਖਵਾਜਾ ਸਾਹਿਬ ਦੀ ਅ, ਜਿਹੜਾ ਜਗ੍ਹਾ ਆ ਉਹ ਇਸ ਵੇਲੇ ਪੂਰੀ ਤਰ੍ਹਾਂ ਪਾਣੀ ਦੇ ਨਾਲ ਡੁੱਬਿਆ ਹੋਇਆ ਆ ਤੇ ਅ, ਭਗਤਾਂ ਦੇ ਦਰਸ਼ਨ ਕਰਨ ਨੂੰ ਇਹ ਜਿਹੜੀ ਜਗ੍ਹਾ ਆ ਲਗਭਗ ਪਿਛਲੇ ਇੱਕ ਮਹੀਨੇ ਤੋਂ ਬੰਦ ਕੀਤੀ ਗਈ ਆ, ਕਿਉਂਕਿ ਇੱਥੇ ਦੀ ਜਿਹੜੀ ਹਾਲਤ ਆ ਉਹ ਬਹੁਤ ਜ਼ਿਆਦਾ ਬੁਰੀ ਹੋ ਰਹੀ ਆ। ਪਾਣੀ ਘਟ ਨਹੀਂ ਰਿਹਾ, ਇੱਥੇ ਦੇ ਸੇਵਾਦਾਰਾਂ ਦਾ ਕਹਿਣਾ ਲਗਾਤਾਰ ਪਾਣੀ ਜਿਹੜਾ ਵੱਧਦਾ ਹੀ ਜਾ ਰਿਹਾ ਆ ਤੇ ਪੂਰੀ ਤਰ੍ਹਾਂ ਇਹ ਜਿਹੜੀ ਖਵਾਜਾ ਪੀਰ ਦੀ ਜਗ੍ਹਾ ਇਸ ਵੇਲੇ ਪਾਣੀ ਦੇ ਨਾਲ ਡੁੱਬੀ ਹੋਈ ਆ। ਅ, ਦੱਸਿਆ ਜਾਂਦਾ ਇਹ ਵੇਈ ਹੈ ਤੇ ਇਹ ਵੇਈ ਦਾ ਪਾਣੀ ਜਿਹੜਾ ਓਵਰਫਲੋ ਵੀ ਹੋ ਰਿਹਾ ਤੇ ਇਹ ਵੇਈ ਪਿੱਛੋਂ ਫਗਵਾੜੇ ਤੋਂ ਆਉਂਦੀ ਆ ਤੇ ਅੱਗੇ ਨਕੋਦਰ ਤੱਕ ਵੀ ਜਾਂਦੀ ਆ। ਗਾਂਹ ਚੱਲ ਕੇ ਪਿੰਡਾਂ ਨੂੰ ਚਿੱਟੀ ਵੇਈ ਵੀ ਪੈਂਦੀ ਆ ਤੇ ਚਿੱਟੀ ਵੇਈ ਜਿਹੜੀ ਆ ਉਹ ਕੱਲ੍ਹ ਵੀ ਓਵਰਫਲੋ ਹੋਈ ਸੀ, ਦੁਪਹਿਰੋਂ ਬਾਅਦ ਓਵਰਫਲੋ ਹੋਈ ਸੀ, ਜਿਸ ਦਾ ਜਾਇਜ਼ਾ ਹੈ ਜਿਹੜੇ ਮੌਕੇ ਦੇ ਮੌਜੂਦਾ ਵਿਧਾਇਕ ਐਮ ਐਲ ਏ ਪ੍ਰਗਟ ਸਿੰਘ ਹੋਣਾ ਨੇ ਲਿਆ ਸੀ ਤੇ ਉਹਨਾਂ ਨੇ ਅ, ਚਿੱਟੀ ਵੇਈ ਦੇ ਓਵਰਫਲੋ ਹੋਣ ਦੀ ਜਿਹੜੀ ਚਿੰਤਾ ਆ ਉਹ ਵੀ ਜ਼ਾਹਰ ਕੀਤੀ ਸੀ ਤੇ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਵੀ ਦਿੱਤੀਆਂ ਸਨ ਕਿ ਇਸ ਵੇਈ ਦੇ ਵੱਲ ਜਿਹੜੀ ਆ ਬਾਜ ਵਾਲੀ ਅੱਖ ਰੱਖੀ ਜਾਵੇ, ਜੇਕਰ ਇਹ ਫਲੋ ਤੋਂ ਬਾਹਰ ਜ਼ਿਆਦਾ ਜਾਂਦੀ ਆ ਤਾਂ ਪਿੰਡਾਂ ਵੱਲ ਜਿਹੜਾ ਪਾਣੀ ਨਾ ਜਾਵੇ ਤਾਂ ਉਹਦੇ ਲਈ ਜਿਹੜੇ ਕੁਝ ਇਹਤਿਆਤ ਵਰਤੇ ਜਾਣ। ਸੋ ਲਗਾਤਾਰ ਜਿਹੜੀ ਚਿੰਤਾ ਅ, ਇਸ ਚਿੱਟੀ ਵੇਈ ਨੂੰ ਲੈ ਕੇ ਜਿਹੜੀ ਜਤਾਈ ਜਾ ਰਹੀ ਆ ਤਾਂ ਕਿ ਪਾਣੀ ਜਿਹੜਾ ਆ ਉਹ ਕੰਟਰੋਲ ਕੀਤਾ ਜਾ ਸਕੇ, ਤਾਂ ਕਿ ਲੋਕਾਂ ਨੂੰ ਜਿਹੜੇ ਨਾਲ ਦੇ ਲੱਗਦੇ ਪਿੰਡ ਨੇ ਉਹਨਾਂ ਨੂੰ ਪਾਣੀ ਤੋਂ ਬਚਾਇਆ ਜਾ ਸਕੇ, ਉੱਥੇ ਜਿਹੜੀ ਕੋਈ ਸਮੱਸਿਆ ਨਾ ਆਵੇ। ਸੋ R P D twenty four ਤੇ ਦੇਖ ਰਹੇ ਹੋ ਤੁਸੀਂ ਅੱਜ ਜਲੰਧਰ ਸ਼ਹਿਰ ਦੇ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ, ਜਲੰਧਰ ਤੋਂ ਫਗਵਾੜਾ ਰੋਡ ਦੇ ਚਹੇੜੂ ਦੇ ਪੁਲ ਤੱਕ ਕੀ ਹਾਲਤ ਆ। ਜੇਕਰ ਕਿਸੇ ਨੇ ਜਲੰਧਰ ਤੋਂ ਫਗਵਾੜੇ ਨੂੰ ਵੀ ਜਾਣਾ ਤਾਂ ਤਦ ਵੀ ਉਸ ਨੂੰ ਡੇਢ ਘੰਟਾ ਲਗਭਗ ਗੱਡੀ ਦੇ ਵਿੱਚ ਜਾਂ ਟੂ ਵੀਲਰ ਦੇ ਉੱਤੇ ਲੱਗ ਰਿਹਾ। ਲਗਾਤਾਰ ਜੋ ਹਾਲਤ ਆ ਉਹ ਜਲੰਧਰ ਦੀ ਮੀਂਹਾਂ ਦੇ ਕਾਰਨ ਇਸ ਵੇਲੇ ਖਰਾਬ ਹੁੰਦੀ ਜਾ ਰਹੀ ਆ। ਸੋ ਉਮੀਦ ਕਰਦੇ ਹਾਂ ਕਿ ਕੁਦਰਤੀ ਆਫਤ ਦੇ ਵਿੱਚ ਜਿੱਥੇ ਲੋਕ ਲੋਕ ਦੀ ਮਦਦ ਕਰਦੇ ਨੇ, ਆਮ ਜਨਤਾ ਇੱਕ ਦੂਜੇ ਦਾ ਹੱਥ ਅੱਗੇ ਵਧਾ ਰਹੀ ਹੈ, ਉੱਥੇ ਹੀ ਪ੍ਰਸ਼ਾਸਨ ਵੀ ਛੇਤੀ ਛੇਤੀ ਜਿਹੜੀਆਂ ਹੈ ਕੋਸ਼ਿਸ਼ਾਂ ਆਪਣੀਆਂ ਹੋਰ ਵਧਾਵੇ ਤਾਂ ਕਿ ਲੋਕਾਂ ਨੂੰ ਇਸ ਮੁਸੀਬਤ ਦੀ ਘੜੀ ਦੇ ਵਿੱਚ ਮੁਸੀਬਤ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਸੋ ਉਮੀਦ ਕਰਦੇ ਹਾਂ ਕਿ ਛੇਤੀ ਹੀ ਕੇਂਦਰ ਸਰਕਾਰ ਵੀ ਜਿਹੜੀ ਹੈ ਪੰਜਾਬ ਦਾ ਜਿਹੜਾ ਸਿਰ ਪਲੋਸੇਗੀ ਤੇ ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਜਿਹੜਾ ਹੈ ਜਿਹੜਾ ਲੋਕਾਂ ਦੀ ਜਿਹੜੀ ਮਦਦ ਕਰਨ ਦੇ ਲਈ ਅੱਗੇ ਆਏਗੀ, ਇਸ ਤਰ੍ਹਾਂ ਦੀ ਅਸੀਂ ਉਮੀਦ ਕਰਦੇ ਹਾਂ। ਸੋ R P D ਚੌਵੀ ਤੇ ਦੇਖ ਰਹੇ ਹੋ ਤੁਸੀਂ ਜਲੰਧਰ ਫਗਵਾੜਾ ਹਾਈਵੇ, ਜੋ ਕਿ ਨੈਸ਼ਨਲ ਹਾਈਵੇ ਹੈ, ਉਸ ਦੀਆਂ ਇਹ ਤਸਵੀਰਾਂ। R P D ਚੌਵੀ ਤੇ ਮੈਂ ਸ਼ੀਤਲ ਠਾਕੁਰ, ਕੈਮਰਾਮੈਨ ਸੁਰਿੰਦਰ ਦੇ ਨਾਲ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।